ਫੋਨ ਇਹ ਦੇਖੀ ਜਾਂਦੇ ਆ, ਕੋਈ ਕੰਮਕਾਰ ਕਰ ਲਿਆ ਕਰ। ਬਾਹਰ ਦੇਖ ਕਿਵੇਂ ਬੱਦਲ ਚੜ ਚੜ ਆਉਂਦਾ, ਤੈਨੂੰ ਪਤਾ ਨਹੀਂ ਹੈਗਾ ਮੀਂਹ ਪੈਣ ਵਾਲਾ ਵੀ ਮੈਂ ਕੋਈ ਡੱਕਾ ਗੋਹਾ ਵੀ ਸਾਂਭ ਲਾਂ।
ਉਹ ਕਿਤੇ ਨਹੀਂ ਆਉਂਦਾ ਮੀਂਹ, ਤੁਸੀਂ ਐਵੇਂ ਬੋਲੀ ਜਾਂਦੇ ਪਏ ਹੋ ਮੈਨੂੰ।
ਕਦੇ ਰੀਲਾਂ, ਕਦੇ ਮਾਂ ਨਾਲ ਗੱਲ, ਕਦੇ ਬਾਪ ਨਾਲ ਗੱਲ, ਕੋਈ ਕੰਮ ਨਾ ਕਰ ਲਈ ਚੱਜ ਦਾ।
ਕੀ ਹੋਇਆ ਵਾ ਤੁਹਾਨੂੰ? ਐਵੇਂ ਉਖੜੇ ਬੈਠੇ ਹੈਗੇ ਹੋ, ਕੰਮ ਨਿਬੇੜ ਕੇ ਹੀ ਬੈਠੀ ਆ ਮੈਂ।
ਨਾ ਔਖੜਾ ਨਾ ਮੈਂ ਹੋਰ ਕੀ ਕਰਾਂ? ਆ ਬਾਹਰੇ ਦੇਖ, ਸਾਰੇ ਕੰਮ ਪਏ ਨੇ। ਆ ਦੋ ਵੱਜ ਗਏ, ਜੀਰੀ ਚੋਂ ਕੱਖ ਕੱਢ ਕੇ ਆਇਆ। ਤੇਰੇ ਵਰਗੀ ਨੂੰ ਲਾਉਣਾ ਪੈ ਜੇ ਨਾ ਘੰਟਾ, ਫੇਰ ਪਤਾ ਲੱਗੇ। ਆ ਲੋਰਾਂ ਦੇਖ ਕਿਵੇਂ ਪਈਆਂ ਨੇ ਲੈਣ ਲੱਗੀ, ਸਾਰੀਆਂ ਧੋਣ ਵਾਲੀਆਂ ਨੇ, ਸੜਿਆਣ ਮਾਰਦੀ ਆ ਸਾਰੀਆਂ ਚੋਂ, ਇੱਕ ਤੇ ਨਹੀਂ ਸਾਬਣ ਲੱਗੀ ਹੋਈ ਹੈਗੀ। ਕੋਈ ਚੱਜ ਦਾ ਕੰਮ ਕਰਦੀ ਆ? ਸਾਰਾ ਦਿਨ ਫੋਨ ਫੋਨ ਫੋਨ।
ਓਹੋ, ਕਾਹਤੇ ਗੁੱਸਾ ਕਰੀ ਜਾਂਦੇ ਹੋ? ਚਲੋ ਤੁਸੀਂ ਹੁਣ ਗੁੱਸਾ ਛੱਡੋ, ਮੈਂ ਤੁਹਾਡੇ ਵਾਸਤੇ ਨਿੰਬੂ ਪਾਣੀ ਬਣਾ ਕੇ ਲੈ ਕੇ ਆਉਣੀ ਆ, ਗਰਮੀ ਬਹੁਤ ਹੋਈ ਹੋਈ ਆ।
ਜਾ ਲਿਆ ਲਿਆ, ਬਣਾ ਲਿਆ, ਬੜੀ ਆ ਗਈ ਨਿੰਬੂ ਪਾਣੀ ਵਾਲੀ।
ਬਚ ਗਏ ਓਏ, ਬਚ ਗਏ, ਬਾਹਰ ਲਾ ਦੇ। ਹਾਏ ਹੋ ਹੋ, ਹਾਏ ਹਾਏ ਓਏ, ਹੁਣ ਸਾਹ ਆਇਆ। ਮੇਰੇ ਸਾਲ ਦਾ ਮਗਰੀ ਪੈ ਗਏ ਤੇ। ਹਾਏ ਓਏ, ਹੁਣ ਸਾਹ ਆਇਆ। ਹਾਏ, ਕਿਸ ਨੂੰ ਪਤਾ ਤਾਂ ਨਹੀਂ ਲੱਗਿਆ। ਚਲ ਸ਼ੁਕਰ ਆ, ਕੋਈ ਦੇਖ ਨਹੀਂ ਰਿਹਾ। ਹਾਏ, ਸਾਹ ਚੜ ਰਿਹਾ ਮੇਰੇ ਸਾਲੇ, ਪਾਣੀ ਫੜਾ ਦਿਓ। ਭਰਜਾਈ ਕਿਹੜਾ ਹੁੰਦੀ ਹੈ, ਪਰ ਉਹਨੇ ਕਿਹੜਾ ਫੜਾਉਣਾ ਹੈ ਵੀ ਆਹ ਲੈ ਪੀ ਲੈ ਬੁਕਣਾ। ਉਹ ਤਾਂ ਹੀ ਨਹੀਂ ਸਿਆਣਦੀ। ਕੋਈ ਤਾਂ ਮਰ ਜੂ ਮੇਰੇ ਸਾਲਿਓ, ਕਿੱਧਰ ਮਰ ਗਏ? ਹਾਏ,
ਆ ਵੇਖਿਓ ਜ਼ਰਾ, ਬਾਹਰ ਦਰਵਾਜ਼ਾ ਖੜਕਦਾ ਪਿਆ ਵਾ, ਕੌਣ ਆਇਆ ਜੇ?
ਇਹ ਤਾਂ ਆਪਣੇ ਵਾਲਾ ਬੜਾ, ਜਾਂ ਉਹਨੂੰ ਵੀ ਦੇ ਦੀ ਪਾਣੀ ਦਾ ਗਲਾਸ, ਜਾਂ ਵਗ ਜਾ।
ਮੈਂ ਨਹੀਂ ਦੇਣਾ ਉਹਨੂੰ ਛੜੇ ਜਿਹੇ ਨੂੰ ਪਾਣੀ, ਤੁਹਾਨੂੰ ਪਤਾ ਤਾਂ ਹੈ ਉਹਦਾ ਸੁਭਾਅ ਕਿਹੋ ਜਿਹਾ ਵਾ, ਬੋਲਣ ਵੇਲੇ ਤਾਂ ਵੇਖਦਾ ਨਹੀਂ ਹੈਗਾ।
ਕਿਉਂ?
ਤੁਸੀਂ ਆਪ ਉੱਠ ਕੇ ਦੇ ਦਿਓ।
ਚੱਲ ਦੋ ਗਲਾਸ ਬਣਾ ਦੀ, ਮੈਂ ਦੇਖਦਾ ਉਹਨੂੰ ਕੀ ਕਰਦਾ।
ਹਾਂ, ਕਿੱਧਰ ਹੁੰਦਾ ਹੈ?
ਤੂੰ ਕਿੱਧਰੋਂ ਆਇਆ ਬੜਿਆ?
ਉਹ ਮੈਂ ਕਿੱਥੋਂ ਆਉਣਾ? ਮੈਂ ਤਾਂ ਇੱਧਰ ਹੀ ਬੈਠਾ ਸੀ ਥੜੇ ਤੇ।
ਐ ਸਾਂਝਾ ਚੜਾਇਆ, ਕੋਈ ਕਾਰਾ ਤਾਂ ਨਹੀਂ ਕਰਿਆ ਆ?
ਲੈ ਆਹੋ ਬਾਈ, ਤੂੰ ਵਿਆਹ ਬਾਰੇ ਨਾ ਤੈਨੂੰ ਤਾਂ ਗੱਲਾਂ ਉੱਡਦੀਆਂ ਨੇ, ਤਾਂ ਹੀ ਤਾਂ ਮੈਨੂੰ ਲੱਗਦਾ ਕਹਿਣਾ ਵੀ ਤੂੰ ਕਾਰਾ ਕਰਕੇ ਆਇਆ। ਮੈਂ ਕਾਰੇ ਕਰਦਾ ਫਿਰਦਾ ਓਏ, ਸਾਰੇ ਪਿੰਡ ਨੂੰ ਪਤਾ ਮੈਂ ਕਿੰਨਾ ਸਾਊ ਤੇ ਸ਼ਰੀਫ ਬੰਦਾ।
ਹਾਂ ਹਾਂ, ਤੈਨੂੰ ਸਾਰਾ ਪਿੰਡ ਹੀ ਜਾਣਦਾ ਵੀ ਤੂੰ ਕਿੰਨਾ ਸ਼ਰੀਫ ਆ। ਸਾਹ ਤਾਂ ਐ ਚੜਾਇਆ ਜਿਵੇਂ ਕੋਈ ਵੱਡਾ ਹੀ ਕਾਂਡ ਕਰਕੇ ਆਇਆ ਹੁੰਦਾ।
ਓਏ ਸਾਹ ਤਾਂ ਊਂ ਯਾਰ ਇੱਥੇ ਤੇ ਤੁਰ ਕੇ ਆਇਆ, ਧੁੱਪ ਤਾਂ ਦੇਖ ਲੈ ਕਿੰਨੀ ਆ।
ਧੁੱਪ ਤੈਨੂੰ ਇਕੱਲੇ ਨੂੰ ਹੀ ਲੱਗਦੀ ਐ ਤਾਂ।
ਉਹ ਚੱਲ ਆ ਕੇ ਲੈਕਚਰ ਦੇਣ ਲੱਗਿਆ, ਕੋਈ ਪਾਣੀ ਧਾਣੀ ਤਾਂ ਫੂਕ ਦੇ। ਨਹੀਂ ਉਹਨੂੰ ਕਹਦੇ ਫੜਾ ਦੂ, ਸਾਰਾ ਦਿਨ ਉਹਦੀ ਕੁੱਛੜ ਚੋਂ ਨਹੀਂ ਨਿਕਲਦਾ, ਉਹਦੇ ਲਈ ਵੀ ਬੈਠੇ ਰਹਿਣਾ। ਖੇਤ ਖੂਤ ਜਾਂਦਾ ਉਹਨਾਂ ਕਿ ਨਹੀਂ?
ਚਾਹ ਪਾਣੀ ਰੋਟੀ, ਹੋਰ ਕੋਈ ਕੰਮ ਨਹੀਂ? ਕੋਈ ਕੰਮ ਦਾ ਵੀ ਡੱਕਾ ਤੋੜ ਲਿਆ ਕਰ। ਸਾਰਾ ਦਿਨ ਲੂਰ ਲੂਰ ਪਿੰਡ 'ਚ ਫਿਰੀ ਜਾਂਦਾ, ਕਦੇ ਤਾਂਸ, ਕਦੇ ਕਿਤੇ, ਕਦੇ ਕਿਤੇ।
ਆਪਾਂ ਤਾਂ ਬਾਈ ਗੱਲ ਖੋਲੀ ਤੀ, ਆਪਾਂ ਤਾਂ ਡਾਕ ਚੌਂਕੀ ਦੀ ਰਹਿਣਾ। ਭੈਣ ਮਰਾਵੇ ਤੁਹਾਡਾ ਕੰਮਕਾਰ ਆ, ਕੀ ਗੱਲ ਜ਼ਮੀਨ ਨਹੀਂ ਸਾਂਭੋਗੇ? ਹਾਂ, ਆਪਾਂ ਤਾਂ ਹੀ ਖਾਵਾਂਗੇ ਰੋਟੀ ਇੱਕ ਦੇ ਜ਼ੋਰ ਨਾਲ। ਹਾਂ,
ਆਹੋ, ਆਹੀ ਗੱਲਾਂ ਕਰੀ ਸਾਰੀ ਉਮਰ, ਆਹੀ ਰਹਿਣੀਆਂ ਨੇ ਗੱਲਾਂ ਤੇਰੀਆਂ ਹਿੱਕ ਦੇ ਜ਼ੋਰ ਨਾਲ।
ਉਹ ਚੱਲ ਤੂੰ ਲੈਕਚਰ ਨਾ ਦੇ ਯਾਰ, ਪਾਣੀ ਪੂਣੀ ਲਿਆ ਦੇ ਜੇ ਲਿਆ ਕੇ ਦੇਣਾ, ਨਹੀਂ ਉਹਨੂੰ ਭੇਜ ਦੇ।
ਲਿਆ ਕੇ ਦੰਨਾ ਤੈਨੂੰ ਜਲੂਆ, ਕਰਦਾ ਤੈਨੂੰ ਠੰਡਾ।
ਓਹੋ, ਨਿੰਬੂ ਪਾਣੀ ਬਣ ਗਿਆ। ਇਹ ਬਾਹਰ ਛੜੇ ਕੋਲ ਬੈਠੇ ਨੇ। ਗਰਮੀ ਕਿੰਨੀ ਹੋਈ ਹੋਈ ਆ, ਨਿੰਬੂ ਪਾਣੀ ਵੀ ਗਰਮ ਹੋ ਜਾਣਾ।
ਬਣਾ ਲਿਆ ਨਿੰਬੂ ਪਾਣੀ?
ਹਾਂਜੀ ਹਾਂਜੀ, ਆ ਲਓ ਪੀਓ।
ਲੈ ਮੈਂ ਬਾਈ ਨੂੰ ਇਹ ਦੇ ਆਵਾਂ ਪਹਿਲਾਂ।
ਓਹੋ, ਬਹਿ ਜਾਓ ਤੁਸੀਂ, ਦੇ ਆਈਓ ਬਾਅਦ ਚ ਉਹਨਾਂ ਨੂੰ ਵੀ, ਪਹਿਲਾਂ ਆਪ ਪੀ ਲਓ ਤੁਸੀਂ।
ਕੋਈ ਨਹੀਂ, ਉਹ ਵੀ ਪੀ ਲੂ ਵਿਚਾਰਾ, ਧੁੱਪ ਚੋਂ ਆਇਆ।
ਤੇ ਤੁਸੀਂ ਕੰਮ ਕਰਕੇ ਆਏ ਹੋ, ਉਹ ਤਾਂ ਵਿਹਲਾ ਤੁਰਿਆ ਫਿਰਦਾ ਵਾ। ਪੀਓ ਤੁਸੀਂ ਪਹਿਲਾਂ।
ਚੱਲ ਠੀਕ ਆ। ਲੈ ਖੁਸ਼ੀ, ਪਾਣੀ ਦਾ ਤੂੰ ਐਨ ਸਿਰਾ ਬਣਾਤਾ, ਸਵਾਦ ਆ ਗਿਆ।
ਅੱਛਾ, ਧੰਨਵਾਦ ਜੀ ਬਹੁਤ ਬਹੁਤ। ਅੱਛਾ, ਤੇ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਆ।
ਹਾਂ ਦੱਸ।
ਹੁਣ ਤੁਸੀਂ ਖੇਤਾਂ 'ਚੋਂ ਹੋ ਗਏ ਹੋ ਵਿਹਲੇ?
ਨਹੀਂ ਯਾਰ, ਖੇਤਾਂ 'ਚ ਕਿੱਥੇ, ਅੱਜ ਕੱਖ ਕੱਢੇ ਨੇ, ਕੱਲ ਨੂੰ ਰੇਹ ਪਾਉਣਾ, ਹਜੇ ਰੇਹ ਚੱਕ ਕੇ ਲਿਆਉਣਾ ਸੁਸਾਇਟੀ ਚੋਂ, ਪਤਾ ਨਹੀਂ ਉੱਥੇ ਸੁਸਾਇਟੀ ਵਾਲਾ ਹੋਊਗਾ ਜਾਂ ਨਹੀਂ ਹੋਊਗਾ, ਉਹਨੂੰ ਲੈ ਕੇ ਜਾਣਾ ਹਜੇ, ਘੋਲੇ ਨੂੰ ਪੁੱਛਦਾ ਮੈਂ ਟਰੈਕਟਰ।
ਮੈਂ ਸੋਚਦੀ ਸੀਗੀ ਪਿੰਡ ਚਲੇ ਜਾਂਦੇ ਹੈਗੇ ਆ। ਮੰਮੀ ਦਾ ਨਾ ਫੋਨ ਆਇਆ ਸੀਗਾ ਤੇ ਕਹਿੰਦੇ ਪਏ ਸੀ ਮੈਂ ਬਿਮਾਰ ਆ ਤੇ ਥੋੜੇ ਦਿਨ ਆ ਕੇ ਲਾ ਜਾ, ਤੇ ਭਾਬੀ ਵੀ ਨਾ ਪੇਕੇ ਗਏ ਹੋਏ ਨੇ। ਤੇ ਹੁਣ ਤੁਸੀਂ ਦੱਸੋ, ਤੁਸੀਂ ਜਲਦੀ ਜਲਦੀ ਵਿਹਲੇ ਹੋਵੋ ਤੇ ਜਾ ਕੇ ਆਈਏ ਆਪਾਂ ਪਿੰਡ।
ਅੱਛਾ, ਗੱਲ ਤਾਂ ਖੁਸ਼ੀ ਤੇਰੀ ਠੀਕ ਆ, ਮੰਮੀ ਵਾਲੀ ਗੱਲ ਤਾਂ ਮੈਂ ਤੇਰੀ ਸਮਝਦਾ, ਪਰ ਮੈਂ ਵੀ ਕੀ ਕਰਾਂ, ਮੈਂ ਵੀ ਫਸਿਆ ਪਿਆ। ਇੱਕਾ ਬੜਾ ਇਹ ਨਹੀਂ ਕੰਮ ਨੇ ਤੈਨੂੰ ਪਤਾ ਹੱਥ ਲਾਉਂਦਾ, ਸਾਰਾ ਕੰਮ ਯਾਰ ਮੇਰੇ ਤੇ ਸਿਰ ਗਿਰਿਆ ਪਿਆ। ਚੱਲ ਮੈਂ ਦੇਖਦਾ, ਜੇ ਅੱਜ ਕੱਲ 'ਚ ਮੇਰਾ ਟਾਈਮ ਲੱਗ ਗਿਆ ਤਾਂ ਠੀਕ ਆ, ਨਹੀਂ ਪਰਸੋਂ ਤੈਨੂੰ ਫਿਰ ਜੌੜੇ ਪੁਲਾਂ ਤੋਂ ਮੈਂ ਬੱਸ ਚੜ੍ਹ ਆਉਂਗਾ, ਫਿਰ ਤੂੰ ਚੱਲ ਜੀ।
ਨਹੀਂ, ਤੁਸੀਂ ਮੈਨੂੰ ਕਹਿੰਦੇ ਪਏ ਹੋ ਬੱਸ ਚੜਾ ਦਿੰਨੇ ਆ। ਤੁਹਾਨੂੰ ਪਤਾ ਸਾਡੇ ਉੱਥੇ ਪਿੰਡ ਦੇ ਲੋਕੀ ਕੀ ਗੱਲਾਂ ਕਰਨਗੇ ਕਿ ਪਤਾ ਨਹੀਂ ਲੜ ਕੇ ਆਈ ਆ ਕਿ ਕੀ ਕਰਕੇ ਆਈ ਆ। ਉਹਨਾਂ ਦੀ ਸੋਚ ਏਦਾਂ ਦੀ ਆ।
ਭੈਣ ਨੂੰ ਨਿੰਬੂ ਪਾਣੀ ਬਣਾ ਰੱਖਿਆ ਓਏ।
ਹਾਂ ਬਾਈ, ਤੇਰੀ ਭਰਜਾਈ ਨੇ
ਨਾ ਆਪ ਮੇਰੇ ਸਾਲੇ ਨਿੰਬੂ ਪਾਣੀ ਬਣਾ ਬਣਾ ਪੀਂਦੇ ਹੋ, ਮੈਨੂੰ ਸਾਦਾ ਸਾਦਾ ਪਾਣੀ ਨਹੀਂ ਪੁੱਛਦੇ ਤੁਸੀਂ ਹੈ।
ਬਾਈ ਬਣਾਇਆ ਤਾਂ ਆਪਣੇ ਵਾਸਤੇ ਹੀ ਤੀ।
ਆਪਣੇ ਵਾਸਤੇ ਤੀ ਨਾਲੇ ਹੋਰ। ਨਾ ਮੇਰੀ ਗੱਲ ਸੁਣ, ਮੈਂ ਵੀ ਕਹਾਂ ਖੰਡ ਕਿੱਧਰ ਵਗ ਜਾਂਦੀ ਆ, ਤੁਸੀਂ ਤਾਂ ਨਿੰਬੂ ਪਾਣੀ ਬਣਾਈ ਜਾਂਦੇ ਹੋ। ਉਹ ਇੰਨਾ ਖਰਚਾ ਨਹੀਂ ਚੱਲਿਆ ਜਾਣਾ ਬਈ ਆਪਣੇ ਤੋਂ, ਇਹਨੂੰ ਸਮਝਾ ਮਾੜਾ ਮੋਟਾ ਕੁਛ।
ਨਾ ਜੇਠ ਜੀ, ਕੀ ਗੱਲ ਹੋ ਗਈ? ਤੁਸੀਂ ਬਿਨਾਂ ਮਤਲਬ ਤੋਂ ਇਹਨਾਂ ਨੂੰ ਬੋਲੀ ਜਾਂਦੇ ਪਏ ਹੋ। ਤੁਹਾਨੂੰ ਨਹੀਂ ਪਤਾ ਲੱਗਦਾ ਹੈਗਾ ਸਾਰਾ ਦਿਨ ਉਹ ਖੇਤਾਂ 'ਚ ਕੰਮ ਕਰਦੇ ਨੇ? ਆਪ ਤਾਂ ਤੁਸੀਂ ਸਾਰਾ ਦਿਨ ਅਵਾਰਾਗਰਦੀ ਕਰਦੇ ਹੋ ਕੁੱਤਿਆਂ।